ਇੱਕ ਮਿੰਟ,
ਭਾਈ, ਮੇਰੀ ਗੱਲ ਸੁਣੋ, ਅਸੀਂ ਲੱਖਾਂ ਰੁਪਏ ਦਾ, ਕਰੋੜਾਂ ਦਾ ਕੰਮ ਕਰਦੇ ਆ, ਅਸੀਂ ਕੱਲੀ ਕੱਲੀ ਬੋਤਲ ਖੋਲ ਕੇ ਨਹੀਂ ਚੈੱਕ ਕਰਦੇ।
ਇੱਕ ਮਿੰਟ ਭਾਜੀ, ਮੇਰੀ ਗੱਲ ਸੁਣੋ, ਇੱਕ ਮਿੰਟ ਮੇਰੀ ਸੁਣੋ ਭਾਜੀ, ਇੱਕ ਮਿੰਟ।
ਇੱਕ ਮਿੰਟ, ਪਹਿਲਾਂ ਗੱਲ ਸੁਣ ਲਓ। ਜੇ ਤੁਹਾਨੂੰ ਕੰਪਲੇਂਟ ਹੈ, ਤੁਸੀਂ ਕੰਪਨੀ ਨਾਲ ਗੱਲ ਕਰੋ।
ਉਹ ਭਾਜੀ, ਗੱਲ ਤਾਂ ਸੁਣੋ।
ਹਾਂ, ਕੰਪਨੀ ਨਾਲ ਗੱਲ ਕਰੋ, ਸਾਡਾ ਕੋਈ ਲੜਨਾ ਨਹੀਂ ਹੈ।
ਕਰਾਂਗੇ ਕੰਪਨੀ ਨੂੰ। ਇੱਕ ਮਿੰਟ, ਗੱਲ ਤਾਂ ਸੁਣੋ, ਤੁਸੀਂ ਗੱਲ ਤਾਂ ਸੁਣੋ ਭਾਜੀ, ਇੱਧਰ ਆਓ।
ਬਸ ਸੌਰੀ, ਕੋਈ ਗੱਲ ਨਹੀਂ।
ਆਓ ਦੇਖੋ।
ਚੈੱਕ ਕੀਤਾ ਤੁਸੀਂ, ਉਸ ਤੋਂ ਬਾਅਦ ਕੀ ਚੈੱਕ ਕੀਤਾ ਤੁਸੀਂ?
ਉਸ ਤੋਂ ਬਾਅਦ ਫਿਰ ਪਈਏ ਲੈ। ਜੇ ਆਪਾਂ ਖੋਲਿਆ ਖੋਲਿਆ ਹੋਣਾਗਾ।
ਪਹਿਲਾਂ ਕੀ ਚੈੱਕ ਕੀਤਾ? ਕੀ ਪਤਾ ਸਾਡੇ ਕੋਲ ਹੀ ਬਾਹਰੋਂ ਲਈ ਆ ਉਹ।
ਇੱਕ ਮਿੰਟ ਭਾਜੀ, ਆਪਣੇ ਕੈਮਰੇ ਚੈੱਕ
ਇੱਕ ਤੁਸੀਂ ਸਾਡੇ ਕੋਲ ਲੈ ਗਏ ਆ,
ਕੈਮਰੇ ਚੈੱਕ ਕਰੋ,
ਕਰੋ, ਕੈਮਰੇ ਚੈੱਕ ਕਰੋ।
ਤੁਸੀਂ ਕਹਿੰਦੇ ਮੈਂ ਹੋਰ ਲਈ।
ਕੈਮਰੇ ਚੈੱਕ ਕਰੋ। ਤੁਹਾਡੇ ਕੈਮਰੇ ਚੱਲਦੇ ਆ?
ਨਹੀਂ, ਤੁਸੀਂ
ਭਾਈ, ਤੁਹਾਡੇ ਕੋਲ ਲਿੱਤਾ,
ਤੁਹਾਡੇ ਕੈਮਰੇ ਚੱਲਦੇ
ਕਹਿੰਦੇ ਬਾਹਰੋਂ ਹੋਰ ਲਈ।
ਅਗਲਾ ਵੀ ਲਿੱਤਾ ਤੁਹਾਡੇ ਕੋਲ, ਅਗਲਾ ਵੀ ਤੁਹਾਡੇ ਕੋਲ
ਆ? ਬਾਹਰੋਂ ਕਿੱਥੋਂ ਲਈ? ਬਾਹਰੋਂ
ਮੇਰੀ
ਲਿੱਤਾ।
ਕਿਹਾ ਨਹੀਂ, ਬਾਹਰੋਂ ਤਾਂ ਲਈ ਨਹੀਂ।
ਗੱਲ ਸੁਣੋ, ਤੁਸੀਂ ਕਹਿੰਦੇ ਬਾਹਰੋਂ ਲਈ, ਦੁਬਾਰਾ ਲਈ।
ਇੱਕ ਮਿੰਟ, ਇੱਕ ਮਿੰਟ ਭਾਜੀ। ਹਾਂਜੀ ਭਾਜੀ, ਤੁਹਾਡੇ ਤੋਂ ਬਾਅਦ ਇੱਕ ਇੱਕ ਮਿੰਟ ਵੇਟ ਭਾਜੀ, ਵੇਟ ਤਾਂ ਕਰੋ,
ਤੁਸੀਂ ਕਹਿੰਦੇ ਬਾਹਰੋਂ ਹੋਰ ਵੀ ਲਈ, ਬਾਹਰੋਂ ਹੋਰ ਲਈ ਤੁਸੀਂ ਲਫ਼ਜ਼ ਕੇ
ਨਹੀਂ, ਬਾਹਰੋਂ ਕਿੱਥੋਂ ਲਈ?
ਵੇਟ ਤਾਂ ਰਹੇ ਹੋ ਨਾ।
ਤੁਸੀਂ ਆਪ। ਓਏ ਵੇਚਦਾ ਪਿਆ ਮੈਂ, ਹੁਣ ਕੱਲੀ ਕੱਲੀ ਬੋਤਲ ਖੋਲ ਕੇ ਦੇਖੂੰਗਾ ਹੈ।
ਭਾਈ, ਬਿੱਲ ਦੇ ਸਕਦੇ ਹੋ? ਬਿੱਲ ਦੇ ਸਕਦੇ ਹੋ?
ਮੈਂ ਕਹਿੰਦਾ ਹੋ ਗਈ ਨਾ ਰਿਕਾਰਡਿੰਗ ਤੁਹਾਡੀ, ਮੈਂ ਸਵੇਰੇ ਆਪੇ ਜਵਾਬ ਦੇ ਦੂੰਗਾ। ਉਹ
ਏਦਾਂ ਨਹੀਂ ਹੁੰਦਾ ਭਾਈ, ਬਿੱਲ
ਦੇਖੋ
ਇਦਾਂ ਨਹੀਂ ਹੁੰਦਾ।
ਦੋ। ਏਦਾਂ ਕੀ ਹੁੰਦਾ?
ਭਾਜੀ, ਆ ਇਹ ਤਾਂ ਭਾਜੀ ਧੱਕਾ, ਕੱਲ ਨੂੰ ਕੁਛ ਹੋ ਜਾਵੇ
ਕੰਪਨੀ ਵਾਲਾ ਬਿੱਲ ਦੋਗੇ ਕੀ ਗੱਲ?
ਸਾਰਾ ਬਿੱਲ
ਬਿੱਲ ਆਪਾਂ ਮਾਲ ਲਿਆ,
ਇਹਨੇ ਕੌਣ ਧੱਕਾ? ਇਹ ਅਸੀਂ
ਕਿਹੜਾ ਮਾਲ ਲਿਆ?
ਮਾਲ ਲਿਆ, ਕੋਈ ਮਾਲ ਨਹੀਂ ਲਿਆ।
ਬਿੱਲ ਵੀ ਬਿੱਲ
ਬਿੱਲ ਦੋ ਨਾ।
ਤੇ ਬਿੱਲ ਦੇ ਦੇਣਾ ਮੇਰੇ ਕੋਲ ਤੁਹਾਨੂੰ,
ਆ ਦੋ ਲਿਖ ਦੋ ਦੋ ਕਰ ਬਿੱਲ
ਤੁਸੀਂ ਪਾਈਆ ਦਾ ਬਿੱਲ ਦਿੰਦੇ ਹੋ? ਤੁਸੀਂ ਪਾਈਆ ਦਾ ਬਿੱਲ ਦਿੰਦੇ ਹੋ?
ਸਭ ਕੁਝ ਬਿੱਲ ਦੇਣੇ ਆ।
ਲਿਖ, ਲਿਖ ਦਾ ਟੈਗ ਨੰਬਰ ਲਿਖ, ਬਿੱਲ ਦੇ ਮੈਨੂੰ, ਮੈਂ ਆਪ ਹੀ ਗੱਲ ਕਰ ਲੈਂਦਾ।
ਕਿੱਥੋਂ ਦਿੰਦੇ ਹੋ ਤੁਸੀਂ ਦੱਸੋ?
ਜ਼ਿਆਦਾ ਇੱਥੇ ਰੌਲਾ ਪਾਉਣ ਦੀ ਲੋੜ ਨਹੀਂ ਹੈਗੀ, ਏਦਾਂ ਨਹੀਂ ਰੌਲਾ ਪਾਉਣ ਨਹੀਂ ਹੁੰਦਾ।
ਭਾਈ, ਏਦਾਂ ਨਹੀਂ ਹੁੰਦਾ ਗੱਲ, ਕੰਪਨੀ ਗੱਲ ਕਰੋ। ਇਹ ਕੀ ਮਤਲਬ ਹੈ?
ਹਾਂ,
ਦੇਖੋ ਭਾਜੀ, ਤੁਸੀਂ ਇਹ ਸਾਰੇ ਕੰਪਨੀ ਦੇ ਕੇਸ ਕਰੋ, ਠੇਕੇਦਾਰ ਤੇ ਕਰੋ, ਪ੍ਰਸ਼ਾਸਨ ਤੇ ਕਰੋ, ਕਿੰਨੂੰ ਕਰਾਂਗੇ?
ਇਹ ਕੀ ਮਤਲਬ ਹੈ? ਕੰਪਨੀ ਕਰੋ ਜੀ, ਕੰਪਨੀ ਦੇ ਪੈਸੇ ਵੱਧ ਐ ਲੈਣ, ਬਿੱਲ ਐ ਨਾ ਦੇਣ ਹੈ, ਬਿੱਲ ਐ ਨਾ ਦੇਣ, ਜੀਐਸਟੀ
10 ਰੁਪਏ ਇਹਨਾਂ ਨੇ ਫਾਲਤੂ ਲਿੱਤੇ,
ਨਹੀਂ,
ਐ ਲੈਣ,
ਮਰ ਗਿਆ ਕੋਈ।
ਜਿੱਦਾਂ ਭਾਜੀ, ਜਿੱਦਾਂ ਤੁਹਾਨੂੰ ਭਾਜੀ ਉਹ ਮੌਕੇ ਤੇ ਉਹਨਾਂ ਨੇ,
ਜੀਐਸਟੀ ਟੈਕਸ ਐ ਖਾਣ।
ਇੱਕ ਮਿੰਟ ਭਾਜੀ, ਤੁਹਾਡੇ ਕੋਲ ਲੈ ਗਏ?
ਭਾਜੀ ਤੁਹਾਡੇ ਕੋਲ ਲੱਗੀ ਦਾਰੂ?
मेरे उस बंदे ने दी है, मैं तो आज आया हूँ।
ਆਹ ਦੇਖੋ,
ਇਹੀ ਠੇਕੇ ਤੋਂ ਲੈ ਕੇ ਗਏ ਸੀਗੇ?
हाँ जी भाई।
ਦੇਖੋ ਜੀ।
ਇਹ ਕੀੜਾ ਤੁਹਾਡੇ ਸਾਹਮਣੇ ਨਿਕਲਿਆ।
हाँ जी।
ਹਾਂਜੀ,
ਇਹ ਜ਼ਿੰਮੇਵਾਰ ਕੌਣ ਆ ਭਾਜੀ ਇਹ ਕੀੜੇ ਦਾ? ਜੇ ਕੋਈ ਸਿਹਤ ਨਾਲ ਖਿਲਵਾੜ ਹੋਈ ਤਾਂ ਕੋਈ
ਕਿਸੇ ਸਿਹਤ ਨਾਲ ਕੋਈ ਪ੍ਰੋਬਲਮ ਹੋ ਜਾਏ ਬੰਦੇ ਨੂੰ, ਕੌਣ ਜ਼ਿੰਮੇਵਾਰ ਹੈ ਜੀ ਇਹਦਾ?
ਇਹਨੂੰ ਇਹ ਪੁੱਛੋ ਕਿ ਇਹ ਉਦੋਂ ਮੌਕੇ ਤੇ ਸੀਗਾ ਕਿ ਨਹੀਂ? ਹਾਂਜੀ,
ਤੁਸੀਂ ਸੀਗੇ ਮੌਕੇ ਉੱਥੇ?
भाई, मैं नहीं, उसने दिता है।
ਤੁਸੀਂ ਇੱਥੇ ਸੀ ਭਾਜੀ?
ਕੌਣ ਆ ਉਸਨੇ? ਬੁਲਾਓ, ਬੁਲਾਓ।
वो पीछे से ही मैंने।
ਤੇ ਮੈਂ ਇਹਨਾਂ ਨੂੰ ਕਿਹਾ, ਮੈਨੂੰ ਜਦ ਕਿ ਦਿੱਤਾ ਵੀ ਇਹਨਾਂ ਨੇ ਮਹਿੰਗਾ, 110 ਰੁਪਏ ਦਾ ਦਿੱਤਾ, ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆ ਲਓ 110 ਰੁਪਏ। ਤੇ ਇਹ ਅੱਗੇ ਭਾਜੀ 110 ਦਾ ਹੀ ਸੀਗਾ।
ਅੱਗੇ ਕਿੰਨੇ ਦਿੰਦੇ ਆ?
ਅੱਜ ਕੱਲ੍ਹ ਜਦੋਂ ਦੀ 31 ਮਾਰਚ ਹੋਈ ਹੈ, ਰੇਟ ਘਟੇ ਪਏ ਆ, ਠੀਕ ਹੈ। ਬਟ ਇਹਨਾਂ ਨੇ 100 ਰੁਪਏ ਦਾ ਮਿਲਦਾ ਵਾ, ਇਹਨਾਂ ਨੇ 110 ਦਿੱਤਾ। ਮੈਂ ਕੋਈ ਇਹਨਾਂ ਦਾ ਕੋਈ ਕਮਿਟਮੈਂਟ ਹੀ ਨਹੀਂ ਕੀਤੀ। ਮੈਂ ਕਿਹਾ ਚਲੋ 110 ਰੁਪਏ ਲੈ ਲਓ, ਕੋਈ ਗੱਲ ਨਹੀਂ, ਆਪਾਂ ਤਾਂ ਕੋਈ ਨਹੀਂ।
ਹੂੰ
110 ਲਿੱਤਾ ਤੇ ਮੈਂ ਜਦੋਂ ਇਹਨਾਂ ਕੋਲ ਆਹ ਲਿੱਤਾ ਕੁਆਟਰ ਭਾਜੀ, ਮੈਂ ਚਾਹਿਆ ਕਿ ਜੇਬੇ 'ਚ ਪਾ ਕੇ ਜਦੋਂ ਮੈਨੂੰ ਦੇਖਿਆ, ਮੈਂ ਕਿਹਾ ਵਿੱਚ ਇਹਦੇ ਵਿੱਚ ਨਾ ਦੇਖੋ ਡੱਟ ਸਾਹਮਣੇ ਰੈਪਰ ਦੇ ਵਿੱਚ ਡੱਟ ਲੱਗਾ ਆ। ਮੈਂ ਕਿਹਾ ਪਤਾ ਨਹੀਂ ਕੁਛ ਹੈਗਾ। ਮੈਂ ਦੇਖਿਆ ਤੇ ਮੈਂ ਕਿਹਾ ਭਾਜੀ ਇਹਦੇ ਵਿੱਚ ਕੁਛ ਹੈਗਾ। ਕਹਿੰਦੇ ਦੇਖੋ ਕੀ ਹੈ। ਮੈਂ ਕਿਹਾ ਵਿੱਚ ਕੀੜਾ ਭਾਜੀ।
ਹੂੰ
ਤੇ ਕੀੜਾ ਦੇਖਿਆ ਤੇ ਮੈਂ ਕਿਹਾ ਭਾਜੀ ਤੁਸੀਂ ਇੱਦਾਂ ਕਰੋ ਭਾਜੀ, ਇਹਦੇ 'ਚ ਮੱਛਰ ਹੈ।
ਹੂੰ
ਕਹਿੰਦੇ ਭਾਜੀ ਫੇਰ? ਮੈਂ ਕਿਹਾ ਭਾਜੀ ਮੱਛਰ ਹੈਗਾ ਤੇ ਹੁਣ ਮੈਂ ਇਹਦਾ ਕੀ ਕਰਾਂ? ਕਹਿੰਦੇ ਭਾਜੀ ਤੁਸੀਂ ਇਹਨੂੰ ਚੇਂਜ ਕਰ ਲਓ। ਮੈਂ ਕਿਹਾ ਭਾਜੀ ਮੈਂ ਚੇਂਜ ਨਹੀਂ ਕਰਨਾ, ਤੁਸੀਂ ਇੱਦਾਂ ਕਰੋ ਮੈਨੂੰ ਇੱਕ ਹੋਰ ਦੇ ਦਿਓ।
ਹੂੰ
ਤੇ ਪਲੱਸ ਮੈਂ ਇੱਕ ਦੋ ਬੰਦਿਆਂ ਨੂੰ ਫੋਨ ਕੀਤੇ।
ਨਹੀਂ, ਤੁਸੀਂ ਭਾਜੀ ਇਸ ਠੇਕੇ ਤੇ ਪਹਿਲੀ ਵਾਰੀ ਸ਼ਰਾਬ ਲੈਣ ਆਏ ਜਾਂ ਅੱਗੇ ਵੀ ਲੈਣ ਆਉਂਦੇ ਉਹਨਾਂ ਕੋਲ ਅੱਗੇ ਵੀ?
ਮੈਂ ਅੱਗੇ ਇੱਕ ਦੋ ਵਾਰੀ ਲਿੱਤੀ ਹੈ।
ਅੱਛਾ, ਅੱਗੇ ਵੀ ਇੱਕ ਦੋ ਵਾਰੀ ਦਿੱਤੀ ਹੈ।
ਹਾਂਜੀ, ਇੱਕ ਦੋ ਵਾਰੀ ਲਿੱਤੀ ਹੈ, ਪਰ ਮੈਨੂੰ ਕੋਈ ਡਾਊਟ ਨਹੀਂ ਹੋਇਆ, ਮੈਂ ਕਦੀ ਚੈੱਕ ਨਹੀਂ ਕੀਤਾ।
ਹੂੰ
ਪਰ ਅੱਜ ਮੈਂ ਜਦੋਂ ਚੈੱਕ ਕੀਤਾ ਤੇ ਇਹ ਵਿੱਚ ਡਾਊਟ ਸੀ, ਡਾਊਟ ਸੀ।
31 ਮਾਰਚ ਤੋਂ ਪਹਿਲਾਂ ਪਹਿਲਾਂ ਕੀਤਾ, 31 ਮਾਰਚ ਤੋਂ ਪਹਿਲਾਂ ਕੀਤਾ।
ਹਾਂ
ਔਰ ਦੇਖੋ, ਦੇਖਣ ਵਾਲੀ ਗੱਲ ਇਹ ਹੈ, ਇਹਦੇ ਵਿੱਚ ਦੋ ਸੀਲਾਂ ਲੱਗੀਆਂ ਹੋਈਆਂ।
ਹਾਂਜੀ
ਹਾਂਜੀ,
ਇਹ 31 ਮਾਰਚ ਦੀਆਂ ਜਾਂ ਉਸ ਤੋਂ ਬਾਅਦ ਦੀਆਂ, ਇਹ ਸਾਨੂੰ ਕਲੈਰੀਫਾਈ ਨਹੀਂ ਹੈਗੀ। ਦੇਖਣ ਵਾਲੀ ਗੱਲ ਹੈ
ਪਰ ਕਿਤੇ ਨਾ ਕਿਤੇ ਇੱਕ ਚੀਜ਼ ਦੇਖੋ ਭਾਜੀ, ਸ਼ਰਾਬ ਮਹਿੰਗੀ ਵੀ ਹੋ ਗਈ ਹੈ।
ਭਾਈ, ਸ਼ਰਾਬ ਮਹਿੰਗੀ ਦੀ ਗੱਲ ਵੱਖਰੀ ਹੈ।
ਉਹ ਕਹਿੰਦੇ ਮਹਿੰਗੀ ਵੀ ਲਈ ਹੈ।
ਸਾਨੂੰ ਡਰ ਇਸ ਚੀਜ਼ ਦਾ ਲੱਗ ਗਿਆ ਕਿ ਜਿਹੜੇ ਬੰਦੇ ਪਹਿਲਾਂ ਮਰੇ ਆ, ਤਾਂ ਦੇਖਿਆ ਤੁਸੀਂ ਨਿਊਜ਼ ਚਲਾਉਂਦੇ
ਭਾਜੀ ਸ਼ਰਾਬ,
ਬਿਲਕੁਲ ਬਿਲਕੁਲ,
ਹੋ ਹਨਾ, ਕਿੰਨੇ ਬੰਦੇ ਮਰ ਗਏ, ਕਿ ਅਸੀਂ ਇਹਦਾ ਸ਼ਿਕਾਰ ਤਾਂ ਨਹੀਂ ਹੋਣ ਲੱਗੇ ਸੀ?
ਹੂੰ ਹੂੰ
ਸਾਨੂੰ ਡਰ ਇਸ ਚੀਜ਼ ਦਾ, ਜਾਂ ਅਸੀਂ ਵਾਪਸ ਦੇ ਦਿੰਦੇ ਜਾਂ ਕੋਈ ਹੋਰ ਬੰਦਾ ਹੁੰਦਾ, ਠੀਕ ਹੈ ਨਾ, ਹੋਰ
ਕੋਈ ਹੋਰ ਹੋ ਜਾਂਦਾ ਸ਼ਿਕਾਰ।
ਬਟ ਭਾਜੀ ਮੈਨੂੰ
ਸ਼ਿਕਾਰ।
ਆ ਕਿਸੇ ਹੋਰ ਨੂੰ ਦੇਤੀ ਜਾਂਦੀ ਸ਼ਰਾਬ, ਇਹੀ ਹੈ ਨਹੀਂ।
ਦੇਖੋ ਭਾਜੀ, ਮੇਰੇ ਕੋਲ ਇਹਨਾਂ ਨੇ ਕੀ ਕਿਹਾ, ਕਹਿੰਦੇ।